ਹੈਲੋ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਤੁਹਾਨੂੰ ਦੋਸਤੋ ਨਵੀਂ ਵੀਡੀਓ, ਨਵਾਂ ਵਲੋਗ, ਨਵੀਂ ਥਾਂ ਤੇ ਲੈ ਕੇ ਚੱਲਾਂਗੇ। ਆਪਾਂ ਅੱਜ ਚੱਲਦੇ ਆਂ ਫਿਰੋਜ਼ਪੁਰ ਸਾਈਡ ਤੇ ਮੋਗਾ ਸਾਈਡ ਤੇ ਰਸਤੇ ਦੇ ਵਿੱਚ ਆਪਾਂ ਤੁਹਾਨੂੰ ਸਾਰੀਆਂ ਲੋਕੇਸ਼ਨਾਂ ਦਿਖਾਵਾਂਗੇ, ਜੋ ਵੀ ਨਵੀਆਂ ਨਵੀਆਂ ਆਉਣਗੀਆਂ, ਨਵੀਂ ਲੋਕੇਸ਼ਨ, ਨਵੀਂ ਥਾਂ। ਚੱਲਦੇ ਆਂ ਜੀ। ਦੋਸਤੋ, ਆਹ ਦੇਖੋ, ਆਪਣੇ ਲੁਧਿਆਣਾ ਤੋਂ ਮੋਗਾ ਰੋਡ ਆ ਜਿਹੜਾ, ਕਿੰਨਾ ਵਧੀਆ ਬਣਾ ਦਿੱਤਾ ਇਹਨਾਂ ਨੇ, ਰੀਮੈਕਸ ਪੈ ਚੁੱਕੀ ਆ। ਦੋਸਤੋ, ਇਦਾਂ ਦੇ ਰੋਡ ਹੋਣੇ ਚਾਹੀਦੇ ਨੇ ਸਾਰੇ ਇੰਡੀਆ ਦੇ ਵਿੱਚ ਤੇ ਫੇਰ ਹੀ ਗੱਡੀਆਂ ਤੁਹਾਡੀਆਂ ਬਚ ਸਕਦੀਆਂ ਨੇ, ਨਹੀਂ ਤਾਂ ਕਈ ਜਗ੍ਹਾ ਤੇ ਤਾਂ ਰੋਡ ਇੰਨਾ ਬੁਰੇ ਹਾਲ ਨੇ ਤੇ ਰੋਡ ਗੰਦੇ ਹੋਣ ਕਰਕੇ ਗੱਡੀਆਂ ਦੇ ਟਾਇਰ ਵੀ ਖਰਾਬ ਹੁੰਦੇ ਨੇ। ਜਦ ਕਿ ਤੁਸੀਂ ਦੇਖੋ, ਲੁਧਿਆਣਾ ਤੋਂ ਜਲੰਧਰ ਅੰਮ੍ਰਿਤਸਰ ਰੋਡ ਜਿਹੜਾ ਬਹੁਤ ਖਰਾਬ ਹੋਇਆ, ਟੋਟੇ ਲਾ ਰੱਖੇ ਨੇ ਤੇ ਟੂਲ ਸਭ ਤੋਂ ਵੱਡਾ। ਬਹੁਤ ਮਾੜੀ ਗੱਲ ਹੈ। ਹਾਂਜੀ ਦੋਸਤੋ, ਆਪਾਂ ਖੜੇ ਆ ਆਪਣੇ ਮੋਗਾ ਟੂ ਫਿਰੋਜ਼ਪੁਰ ਰੋਡ ਦੇ ਉੱਤੇ। ਇਹ ਹੈਗਾ ਪਿਛਲੀ ਸਾਈਡ ਮੇਰੇ ਮੋਗਾ ਸਾਈਡ ਆ, ਆ ਹੈਗੀ ਆ ਸਾਈਡ ਫਿਰੋਜ਼ਪੁਰ ਰੋਡ। ਤੁਹਾਨੂੰ ਦਿਖਾਉਣਾ ਮੈਂ, ਇਹ ਸਾਹਮਣੇ ਬੋਰਡ ਵੀ ਲੱਗਿਆ ਹੋਇਆ, ਦਿਖਾਉਣਾ ਤੁਹਾਨੂੰ। ਆਹ ਦੇਖੋ ਬੋਰਡ, ਫਿਰੋਜ਼ਪੁਰ ਰੋਡ, ਫਰੀਦਕੋਟ ਰੋਡ। ਇਹ ਦੋਸਤੋ ਸਾਹਮਣੇ ਜਿਹੜਾ ਬ੍ਰਿਜ ਬਣਿਆ ਹੋਇਆ, ਇਹ ਇੱਥੋਂ ਫਰੀਦਕੋਟ ਨੂੰ ਜਾਂ ਰਸਤਾ ਜਾਂਦਾ, ਸਾਹਮਣੇ ਤਾਂ ਜ਼ਿਆਦਾ ਫਿਰੋਜ਼ਪੁਰ ਨੂੰ ਰਸਤਾ ਜਾ ਰਿਹਾ। ਤੇ ਆ ਜਿਹੜਾ ਕੱਟ ਲੱਗਿਆ ਸਾਹਮਣੇ ਦੇਖੋ, ਇਹ ਸਾਹਮਣੇ ਜਿਹੜਾ ਬ੍ਰਿਜ ਬਣਿਆ ਹੋਇਆ, ਇੱਥੋਂ ਜਾਂਦਾ ਹੈਗਾ ਰੋਡ ਇਹ ਫਰੀਦਕੋਟ ਨੂੰ। ਤੇ ਦੂਜੀ ਸਾਈਡ ਜਿਹੜੀ ਜਾਂਦੀ ਹੈ ਇਹ ਇਹ ਜਾਂਦੀ ਹੈ ਤਲਵੰਡੀ ਭਾਈ ਕੇ। ਦੇਖੋ ਤੁਸੀਂ ਆਪਣੇ ਪੰਜਾਬ ਦੀ ਬਿਊਟੀ। ਇੱਥੋਂ ਦੋਸਤੋ ਮੋਗਾ ਤੇਈ ਕਿਲੋਮੀਟਰ, ਦੇਖ ਸਕਦੇ ਹੋ ਬੋਰਡ ਤੁਸੀਂ। ਆਹ ਦੇਖੋ ਦੋਸਤੋ, ਆਪਣੇ ਫਿਰੋਜ਼ਪੁਰ ਦੇ ਵਿੱਚ ਐਂਟਰੀ ਪੁਆਇੰਟ ਦੇ ਉੱਤੇ ਹੀ ਇਹ ਚੌਂਕ ਆ, ਬੜਾ ਬਿਊਟੀ ਲੱਗਦਾ ਇਹ।
ਦੇਖ ਸਕਦੇ ਹੋ ਕਿੰਨੀ ਵਧੀਆ ਬਿਊਟੀ, ਮਾਂ ਔਰ ਬੱਚੇ ਦੀ ਪ੍ਰੇਮ ਦੀ ਸਥਿਤੀ ਨੂੰ ਬਿਆਨ ਕਰ ਰਹੀ ਹੈ ਇਹ। ਆਹ ਵੀ ਦੇਖੋ ਜੀ, ਪਾਰਦਰਸ਼ੀ, ਇਹ ਕਿਸੇ ਮੈਟਲ ਦਾ ਬਣਿਆ ਹੋਇਆ। ਇੱਥੋਂ ਸ਼ੁਰੂ ਹੁੰਦੀ ਆ ਆਪਣੇ ਫਿਰੋਜ਼ਪੁਰ ਦੀ ਐਂਟਰੀ। ਆਹ ਦੇਖ ਸਕਦੇ ਹੋ ਦੋਸਤੋ, ਫਿਰੋਜ਼ਪੁਰ ਸ਼ਹਿਰ ਦੇ ਅੰਦਰ ਹੀ ਇਹ ਸਜਾਵਟ ਵਾਸਤੇ, ਕਿਉਂਕਿ ਦੀਵਾਲੀ ਆ ਰਹੀ ਆ, ਦੀਵਾਲੀ ਦੇ ਪੂਜਾ ਦੀਆਂ ਤੇ ਘਰ ਦੀ ਸਜਾਵਟ ਵਾਸਤੇ ਇਹ ਚੀਜ਼ਾਂ ਰੋਡ ਦੇ ਉੱਪਰ ਹੀ ਵੇਚੀਆਂ ਜਾ ਰਹੀਆਂ ਨੇ। ਦੇਖ ਹੀ ਸਕਦੇ ਹੋ ਤੁਸੀਂ। ਇਹ ਘਰ ਦੀ ਸਜਾਵਟ ਵਾਸਤੇ ਜੀ। ਆ ਬੱਚਿਆਂ ਦੇ ਖਿਡੌਣੇ। ਇਹ ਆ ਗਿਆ ਜੀ ਚੌਂਕ ਹੋਰ। ਚੌਂਕ ਦੀ ਵੀ ਬੜੀ ਵਧੀਆ ਬਿਊਟੀ ਹੈ ਜੀ। ਇੱਥੇ ਵੀ ਦੇਖੋ ਤੁਸੀਂ, ਬੜਾ ਸੋਹਣਾ ਲੱਗਦਾ ਵਾਤਾਵਰਨ। ਇਹ ਚੌਂਕ ਦਾ ਨਾਮ ਹੈ ਜੀ ਸਕਸ਼ਮ ਬੇਟੀ ਚੌਂਕ। ਲਾਈਟਿੰਗ ਵਗੈਰਾ ਦਾ ਪ੍ਰਬੰਧ ਵੀ ਵਧੀਆ ਹੋਇਆ ਇੱਥੇ। ਰਾਤ ਨੂੰ ਕਾਫੀ ਸੋਹਣਾ ਲੱਗਦਾ ਹੋਣਾ ਇਹ। ਦੇਖ ਸਕਦੇ ਹੋ ਜੀ, ਆਹ ਪੈ ਜਾਂਦਾ ਜੀ ਸਾਹਮਣੇ ਮਲੋਟ ਅਬੋਹਰ ਮੁਕਤਸਰ ਰੋਡ, ਮੁੱਦਕੀ ਰੋਡ। ਆਹ ਦੋਸਤੋ, ਆਪਾਂ ਖੜੇ ਆ ਰੇਲਵੇ ਕ੍ਰੋਸਿੰਗ ਦੇ ਉੱਪਰ। ਆਹ ਰੇਲਵੇ ਟਰੈਕ ਆ ਤੇ ਰੇਲ ਆ ਰਹੀ ਆ। ਉਹ ਸਾਹਮਣੇ ਜਾ ਕੇ ਇੱਧਰ ਸਟੇਸ਼ਨ ਆ ਫਿਰੋਜ਼ਪੁਰ ਦਾ। ਦੋਸਤੋ, ਆਪਾਂ ਫਿਰੋਜ਼ਪੁਰ ਸ਼ਹਿਰ ਦੇ ਅੰਦਰ ਖੜੇ ਆ ਤੇ ਤੁਹਾਨੂੰ ਦਿਖਾਉਂਦੇ ਆਪਾਂ ਮਾਰਕੀਟ ਵਗੈਰਾ। ਆਹ ਸਾਹਮਣੇ ਚੌਂਕ ਪੈ ਜਾਂਦਾ ਤੇ ਆਹ ਹੈਗਾ ਸਾਰਾ ਬਾਜ਼ਾਰ। ਚੱਲਦੇ ਹਾਂ, ਆਪਾਂ ਤੁਹਾਨੂੰ ਬਾਜ਼ਾਰ ਦਿਖਾਉਂਦੇ ਆ। ਆਪਾਂ ਤੁਹਾਨੂੰ ਅੱਜ ਸਾਰਾ ਜਿਹੜਾ ਬਾਜ਼ਾਰ ਆ ਉਹ ਦਿਖਾਵਾਂਗੇ, ਕਿਉਂਕਿ ਦੀਵਾਲੀ ਦਾ ਤਿਉਹਾਰ ਆ ਰਿਹਾ ਹੈਗਾ ਤੇ ਦੁਕਾਨਾਂ ਸਜੀਆਂ ਹੋਈਆਂ ਨੇ, ਮਾਰਕੀਟ ਸਜੀ ਆ, ਦੇਖ ਸਕਦੇ ਹੋ ਤੁਸੀਂ। ਇਹ ਆ ਗਿਆ ਜੀ ਮੋਂਟੋ ਕਾਰਲੋ, ਮੋਂਟੋ ਕਾਰਲੋ ਦਾ ਸ਼ੋਰੂਮ ਆ। ਤੁਸੀਂ ਆ ਸਕਦੇ ਹੋ ਇੱਥੋਂ ਵੀ ਆਪਣੇ ਮੋਂਟੋ ਕਾਰਲੋ ਦੇ ਜੋ ਵੀ ਕੱਪੜੇ ਵਗੈਰਾ ਲੈ ਸਕਦੇ ਹੋ ਤੁਸੀਂ ਆ ਕੇ। ਇਹ ਸਾਹਮਣੇ ਪੈ ਜਾਂਦਾ ਜੀ ਦਿੱਲੀ ਗੇਟ ਵੀ ਪੈ ਜਾਂਦਾ ਅੱਗੇ।
ये उधर चौक आ गया, ये सामने उधर सामने नामदेव चौक आ गया।
ਨਾਮਦੇਵ ਚੌਂਕ, ਉਹ ਸਾਹਮਣੇ ਨਾਮਦੇਵ ਚੌਂਕ ਆ ਨਾ। ਆਪਾਂ ਖੜੇ ਆ ਜੀ ਇਹ H M D A V school, senior public school.
ਆਹ ਦੇਖੋ ਜੀ ਸੰਘਾੜੇ, ਇਹਦਾ ਵੀ ਸੀਜ਼ਨ ਚੱਲ ਰਿਹਾ, ਦੇਖ ਸਕਦੇ ਹੋ, ਕਿਉਂਕਿ ਦੀਵਾਲੀ ਦੇ ਵੇਲੇ ਇਹ ਲੋਕ ਇਹਨਾਂ ਨੂੰ ਕਾਫੀ ਇਸਤੇਮਾਲ ਕਰਦੇ ਨੇ, ਖਾਂਦੇ ਪੀਂਦੇ ਨੇ, ਕਿਉਂਕਿ ਵਧੀਆ ਫਰੂਟ ਆ ਇਹ। ਇਹ ਭਾਈ ਸਾਹਿਬ ਨੇ ਰੇਹੜੀ ਲਾਈ ਹੋਈ ਆ। ਕੀ ਨਾਮ ਆ ਜੀ ਤੁਹਾਡਾ?
जोगिंदर शर्मा, जोगिंदर शर्मा।
ਹਾਂਜੀ, ਦਵਿੰਦਰ ਸ਼ਰਮਾ। ਦਵਿੰਦਰ ਸ਼ਰਮਾ ਜੀ ਨੇ ਜੀ ਇਹ ਰੇਹੜੀ ਵਾਲੇ। ਕਾਫੀ ਪੁਰਾਣੇ ਵੇਚਦੇ ਹੋ?
हाँ, ਅਸੀਂ ਹੋ ਗਿਆ ਤੀਹ ਸਾਲ, ਤੀਹ ਸਾਲ।
ਕਿੰਨੀ ਕੁ ਦੇਰ ਤੋਂ? ਤਿੰਨ ਸਾਲ, ਤੀਹ ਸਾਲ, ਤੀਹ ਸਾਲ ਤੋਂ ਰੇਹੜੀ ਲਾਉਂਦੇ ਹੋ, ਵੇਚਦੇ ਹੋ ਕੀ ਉਹ ਅਲੱਗ-ਅਲੱਗ ਫਰੂਟ?
ਹਾਂ।
ਤੇ ਹੁਣ ਜਾਣੀ ਇਹਦਾ ਸੀਜ਼ਨ ਚੱਲ ਰਿਹਾ ਨਾ। ਠੀਕ ਹੈ ਸਰ। ਇਹ ਆ ਗਿਆ ਜੀ ਨਿਰੰਕਾਰੀ ਸਤਸੰਗ ਭਵਨ, ਫਿਰੋਜ਼ਪੁਰ ਸ਼ਹਿਰ। ਇਹਦੇ ਨਾਲ ਹੀ ਆ ਜਾਂਦਾ ਹੈਗਾ ਮਿਸਟਰ ਡੀ ਆਈ ਵਾਈ। ਇਹਦਾ ਫੁੱਲ ਫਾਰਮ ਆ ਮਿਸਟਰ ਡੀ ਆਈ ਵਾਈ। ਅੱਗੇ ਆ ਜਾਂਦਾ ਆਲਵੇ ਲੋ ਪ੍ਰਾਈਸ। ਇੱਥੇ ਲੋ ਪ੍ਰਾਈਸ ਦੀਆਂ ਦੁਕਾਨ ਆ ਜਿਹੜੀ, ਜਿੱਥੋਂ ਸਮਾਨ ਖਰੀਦ ਸਕਦੇ ਹੋ ਤੁਸੀਂ। ਇਹ ਹੈਗਾ ਜੀ H M D A V Senior Secondary Public School, Firozpur. ਹਾਏ, ਇਹ ਆ ਜਾਂਦਾ ਜੀ ਆਪਣੇ ਮਾਰਕੀਟ ਆ ਗਈ ਜੀ ਇਹ। ਇਹ ਹੈਗਾ ਜੀ ਸਕੈਚਰ ਦਾ ਸ਼ੋਰੂਮ। ਇਹ ਹੈਗਾ ਜੀ ਸਕੈਚਰ ਦਾ ਸ਼ੋਰੂਮ। ਚੱਲਦੇ ਹਾਂ, ਤੁਹਾਨੂੰ ਅੰਦਰੋਂ ਦਿਖਾਉਂਦੇ ਹਾਂ ਕੁਛ। ਇਹ ਆ ਗਿਆ ਜੀ ਸਕੈਚਰ ਦਾ ਸ਼ੋਰੂਮ। ਇਹਨਾਂ ਕੋਲੋਂ ਤੁਹਾਨੂੰ ਸ਼ੂਜ਼ ਵਗੈਰਾ ਮਿਲਦੇ ਨੇ। ਕੁਆਲਿਟੀ ਵਾਈਜ਼ ਦੇਖ ਸਕਦੇ ਹੋ ਤੁਸੀਂ, ਅਲੱਗ-ਅਲੱਗ ਇਹਨਾਂ ਦੇ ਆਰਟੀਕਲ ਨੇ ਵੱਖਰੇ ਵੱਖਰੇ ਸ਼ੂਜ਼ ਦੇ।
Hello sir,
Hello sir, good morning.
good morning sir.
ਹਾਂਜੀ, ਕੀ ਨਾਮ ਹੈ ਜੀ ਸਰ ਤੁਹਾਡਾ?
ਮੇਰਾ ਨਾਮ ਰਾਹੁਲ ਸਰ।
ਕਿਆ ਜੀ?
ਰਾਹੁਲ।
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 ਰਾਹੁਲ, ਹਾਂਜੀ।
ਆਪਣੇ ਸਰ, ਤੁਸੀਂ ਸਕੈਚਰ ਆਪਣੇ ਸ਼ੋਰੂਮ ਦੇ ਸੇਲਜ਼ਮੈਨ?
ਸੇਲਸਮੈਨ। ਹਾਂਜੀ।
ਤੇ ਮੈਨੇਜਰ ਸਾਹਿਬ?
ਮੈਨੇਜਰ ਉਹ ਸਾਡੇ ਸਰ ਨੇ।
ਓਕੇ ਓਕੇ ਤੁਸੀਂ ਸੇਲਜ਼ਮੈਨ ਹੋ?
ਵਿਸ਼ਾਲ ਕਪੂਰ ਸਰ। ਹਾਂਜੀ, ਮੈਂ ਸੇਲਸਮੈਨ।
ਤੇ ਸਰ, ਇਹਦਾ ਆਪਣੇ ਦੱਸਿਓ ਕੀ ਕੀ ਪ੍ਰਾਈਜ਼ ਹੁੰਦਾ ਤੁਹਾਡੇ ਸ਼ੂਜ਼ ਵਗੈਰਾ ਦਾ?
ਆਪਣੇ ਸ਼ੂਜ਼ ਜਿਹੜੇ ਆ, ਉਹ ਆਪਣੇ ਪੰਜ ਹਜ਼ਾਰ ਤੋਂ ਸ਼ੁਰੂ ਹੋ ਜਾਣਗੇ। ਪੰਜ ਹਜ਼ਾਰ ਤੇ ਲੈ ਕੇ ਜਿਵੇਂ ਤਰਤਾਲੀ ਸੌ, ਬਿਆਲੀ ਸੌ ਇੱਦਾਂ ਸ਼ੁਰੂ ਹੋ ਜਾਣਗੇ। ਫਿਰ ਆਪਣੇ ਚੌਦਾਂ ਹਜ਼ਾਰ, ਪੰਦਰਾਂ ਹਜ਼ਾਰ ਤੱਕ ਮਿਲ ਜਾਣਗੇ ਆਪਣੇ ਸ਼ੂਜ਼।
ਇਹ ਵਾਲਾ ਜਿਹੜਾ ਆਰਟੀਕਲ ਆ, ਇਹ ਮਤਲਬ ਇਹ ਵਾਲੇ ਸਾਰੇ?
ਕਿਹੜੇ ਵਾਲਾ ਸਰ? ਇਹ ਹਾਂਜੀ, ਇੱਦਾਂ ਜਿਵੇਂ ਆ ਚੌਦਾਂ ਹਜ਼ਾਰ ਦੀ ਰੇਂਜ 'ਚ ਹੋਣਗੇ, ਚੌਦਾਂ ਹਜ਼ਾਰ ਦੀ ਰੇਂਜ 'ਚ, ਫਿਰ ਪਚਾਸੀ ਸੌ ਇੱਦਾਂ, ਸਾਢੇ ਬਾਰਾਂ ਹਜ਼ਾਰ, ਗਿਆਰਾਂ ਹਜ਼ਾਰ, ਗਿਆਰਾਂ ਹਜ਼ਾਰ, ਇੱਦਾਂ ਅਲੱਗ-ਅਲੱਗ ਪ੍ਰਾਈਸ। ਜਿਵੇਂ ਪਚਾਨਵੇਂ ਸੌ ਆ ਗਿਆ, ਇੱਦਾਂ ਅਲੱਗ-ਅਲੱਗ ਹੋਣਗੇ ਸਰ।
ਇਹਦੇ 'ਚ ਤੁਸੀਂ ਕੋਈ ਆਪਣੇ ਆ, ਆ, ਆ ਹੈਗਾ ਆਪਣੇ ਡਿਸਕਾਊਂਟ ਵਗੈਰਾ ਕੋਈ?
ਡਿਸਕਾਊਂਟ ਤਾਂ ਨਹੀਂ ਹੈ, ਆਪਣੇ ਆਫਰ ਚੱਲਦੀ ਪਈ ਹੈ।
ਅੱਛਾ, ਕੀ ਆਫਰ ਹੈ ਜੀ?
ਹਾਂਜੀ, ਜਿਵੇਂ ਆਪਣੇ ਅੱਠ ਹਜ਼ਾਰ ਨੌ ਸੱਤ ਹਜ਼ਾਰ ਨੌ ਸੌ ਨੜਿਨਵੇਂ ਤੋਂ ਲੈ ਕੇ ਆਪਾਂ ਨੌ ਹਜ਼ਾਰ ਨੌ ਸੌ ਅਠਾਨਵੇਂ ਤੱਕ ਸ਼ੋਪਿੰਗ ਕਰਦੇ ਹਾਂ ਤੇ ਇੱਕ ਹਜ਼ਾਰ ਦੀ ਸ਼ੋਪਿੰਗ ਫ੍ਰੀ ਹੈ ਆਪਾਂ ਨੂੰ।
ਓਕੇ।
ਤੇ ਜੇ ਆਪਾਂ ਨੌ ਹਜ਼ਾਰ ਨੌ ਸੌ ਨੜਿਨਵੇਂ ਤੋਂ ਲੈ ਕੇ ਚੌਦਾਂ ਹਜ਼ਾਰ ਨੌ ਸੌ ਅਠਾਨਵੇਂ ਤੱਕ ਸ਼ੋਪਿੰਗ ਕਰਦੇ ਹਾਂ, ਫਿਰ ਆਪਾਂ ਨੂੰ ਦੋ ਹਜ਼ਾਰ ਦੀ ਸ਼ੋਪਿੰਗ ਫ੍ਰੀ ਹੈ। ਤੇ ਇਦਾਂ ਹੀ ਜੇ ਪੰਦਰਾਂ ਹਜ਼ਾਰ ਨੌ ਸੌ ਨੜਿਨਵੇਂ ਤੋਂ ਲੈ ਕੇ ਆਪਾਂ ਇੱਕੀ ਹਜ਼ਾਰ ਨੌ ਸੌ ਅਠਾਨਵੇਂ ਤੱਕ ਦੀ ਸ਼ੋਪਿੰਗ ਕਰਦੇ ਹਾਂ, ਫਿਰ ਆਪਾਂ ਨੂੰ ਚਾਰ ਹਜ਼ਾਰ ਦੀ ਸ਼ੋਪਿੰਗ ਫ੍ਰੀ ਹੈ। ਇੱਕ ਹੋਰ ਸਲੈਬ ਹੈ ਇਹ, ਇਹਦੇ ਵਿੱਚ ਕੀ ਹੈ ਕਿ ਇੱਕੀ ਹਜ਼ਾਰ ਨੌ ਸੌ ਨੜਿਨਵੇਂ ਤੋਂ ਲੈ ਕੇ ਆਪਾਂ ਸੱਤ ਅਬਵ ਕਰਦੇ ਹਾਂ ਸ਼ੋਪਿੰਗ, ਤੇ ਫਿਰ ਆਪਾਂ ਨੂੰ ਸੱਤ ਹਜ਼ਾਰ ਰੁਪਏ ਦੀ ਸ਼ੋਪਿੰਗ ਫ੍ਰੀ ਹੈ। ਸੱਤ ਹਜ਼ਾਰ ਰੁਪਏ ਦਾ ਕੁਝ ਵੀ ਆਪਾਂ ਲੈ ਸਕਦੇ ਹਾਂ। ਆ ਜਾਣਗੇ ਇਹ ਵਾਲੇ ਸਲੀਪਰਸ, ਫਲਿਪ ਫਲੌਪਸ, ਵੂਮਨਸ ਦੇ ਆ ਜਾਣਗੇ, ਇਹ ਮੈਨਸ ਦੇ ਆ ਜਾਣਗੇ।
ਇਹਨਾਂ ਦਾ ਪ੍ਰਾਈਸ ਦੱਸਿਓ ਸਰ, ਕੀ ਕੀ ਹੁੰਦਾ? ਕਿੱਥੋਂ ਸਟਾਰਟ?
ਹਾਂਜੀ, ਇਹ ਵੀ ਜਿਵੇਂ ਤਿੰਨ ਹਜ਼ਾਰ, ਪੈਂਤੀ ਸੌ, ਚਾਰ ਹਜ਼ਾਰ, ਛੇ ਹਜ਼ਾਰ, ਇੱਦਾਂ ਅਲੱਗ-ਅਲੱਗ ਪ੍ਰਾਈਸ ਹੋ ਜਾਣਗੇ। ਇਹ ਵੀ ਸ਼ੁਰੂ ਆਪਣੇ ਇਹ ਜਿਵੇਂ ਛੱਬੀ ਸੌ ਤੋਂ ਸਟਾਰਟ ਹੋ ਜਾਣਗੇ ਇਹ ਵਾਲੇ। ਇਹ ਜਿਵੇਂ ਪਹਿਲਾਂ ਇਹਨਾਂ ਦਾ ਨਾ ਐਮ ਆਰ ਪੀ ਹੈਗਾ ਸੀ ਤਿੰਨ ਹਜ਼ਾਰ, ਤੇ ਇਹ ਹੁਣ ਜੀ ਐਸ ਟੀ ਇਹਨਾਂ ਤੇ ਘਟਿਆ, ਜਿਵੇਂ ਤਿੰਨ ਹਜ਼ਾਰ ਤੋਂ ਥੱਲੇ ਦੀ ਵੈਲਿਊ ਤੇ ਘਟਿਆ ਹੈਗਾ ਜੀ ਐਸ ਟੀ, ਤੇ ਇਹ ਆਪਾਂ ਨੂੰ ਜੀ ਐਸ ਟੀ ਘਟ ਕੇ ਫਿਰ ਪਿਆ ਛੱਬੀ ਸੌ ਚੌਵੀ ਰੁਪਏ ਦਾ ਪਿਆ।
ਠੀਕ ਹੈ। ਓਕੇ, ਠੀਕ ਹੈ।
ਹਾਂਜੀ,
ਸਰ, ਇਹ ਕਿੱਥੇ ਦਾ ਬ੍ਰਾਂਡ ਹੈਗਾ?
ਇਹ ਯੂ ਐਸ ਏ ਦਾ।
ਯੂ ਐਸ ਏ the brand.
ਹਾਂਜੀ,
ਆਪਣੇ ਇੰਡੀਆ 'ਚ ਕਦੋਂ ਕੁ ਦਾ ਇਹ ਹੋਇਆ?
ਇਹ ਦੋ ਹਜ਼ਾਰ ਬਾਰਾਂ ਚ ਸ਼ੁਰੂ ਹੋਇਆ ਸੀ।
ਦੋ ਸੌ ਦੋ ਹਜ਼ਾਰ ਬਾਰਾਂ 'ਚੋਂ।
ਹਾਂਜੀ ਹਾਂਜੀ।
ਆਪਣੇ ਇਹ ਜਿਹੜਾ ਸ਼ੋਰੂਮ ਆ, ਤੁਸੀਂ ਦੋ ਹਜ਼ਾਰ ਬਾਰਾਂ ਦੇ ਵਿੱਚ ਯਾਨੀ ਓਪਨ ਕਰਿਆ?
ਨਹੀਂ, ਇਹ ਵਾਲਾ ਇਹ ਜਿਹੜਾ ਆਪਣਾ ਫਿਰੋਜ਼ਪੁਰ ਚ, ਇਹ ਦੋ ਹਜ਼ਾਰ ਇੱਕੀ ਵਿੱਚ ਸ਼ੁਰੂ ਹੋਇਆ ਸੀ।
ਇੱਕੀ 'ਚ ਸ਼ੁਰੂ ਹੋਇਆ।
ਹਾਂਜੀ।
ਹੈਲੋ, ਹਾਂਜੀ ਸਰ,
हाय सर।
ਆਪਣੇ ਤੁਸੀਂ ਮੈਨੇਜਰ ਹੋ ਨਾ ਸਰ?
हाँ जी सर।
ਅੱਛਾ ਅੱਛਾ, ਤੇ ਦੱਸੋ ਕੋਈ ਉਹ ਆਪਣੇ ਦੀਵਾਲੀ ਆਫਰ ਕੋਈ ਲੱਗੀ ਹੋਈ ਹੈ ਤੁਹਾਡੇ ਤੇ ਕੋਈ ਇਹਦੇ ਤੇ?
अभी सर तो फेस्टिव ऑफर यही है जो आपको अभी बताया है टीम ने वही आपके फेस्टिव ऑफर है, अच्छी डील्स है वो भी। वैसे स्टोर फ्रेश में होता है, तभी फेस्टिवल है तो ये वो अच्छा ऑफर है कि आप एट थाउजेंड की शॉपिंग करेंगे तो उस पर वन थाउजेंड आपको और शॉपिंग फ्री मिलेगी। टेन थाउजेंड करेंगे या उससे अबव करेंगे, टू थाउजेंड की और शॉपिंग फ्री है। फिर फिफ्टीन थाउजेंड करेंगे या अबव करेंगे, उस पर फोर थाउजेंड की शॉपिंग फ्री है। अबव ट्वेंटी टू थाउजेंड करते हो तो सेवन थाउजेंड की शॉपिंग फ्री है। मीन सेवन थाउजेंड का एक फ्रेश शू आपको फ्री मिल जाएगा। तो काफ़ी अच्छा ऑफर है, तो आप विजिट कर सकते हैं, अभी चल रहा है ऑफर ये दिवाली तक।
ਠੀਕ ਹੈ ਸਰ। ਇਹ ਹੈਗਾ ਜੀ ਕਿੱਡ ਸੈਕਸ਼ਨ।
ਹਾਂਜੀ।
ਸਰ, ਇਹਦਾ ਵੀ ਦੱਸਿਓ ਆਪਾਂ ਨੂੰ ਥੋੜਾ, ਕਰੋ ਐਕਸਪਲੋਰ।
ਇਹ ਵੀ ਸਰ ਆਪਣੇ ਉਹੀ ਹੋ ਜਾਣਗੇ, ਇਹ ਵੀ ਦੋ ਹਜ਼ਾਰ ਰੁਪਏ ਤੋਂ ਸਟਾਰਟ ਹੋ ਜਾਣਗੇ, ਦੋ ਹਜ਼ਾਰ, ਪੱਚੀ ਸੌ, ਬਾਈ ਸੌ, ਇਹਦਾ ਅਲੱਗ-ਅਲੱਗ ਸਾਰਿਆਂ ਦੇ ਹੋ ਹੋਣਗੇ ਪ੍ਰਾਈਸ।
ਇਹ ਹੈਗਾ ਜੀ ਆਨੰਦ ਐਕਸਕਲੂਸਿਵ। ਇਹ ਲਿਵਾਈਸ ਦਾ ਸ਼ੋਰੂਮ ਆ ਜੀ। ਇਹ ਗਰੀਮਾ enterprise man and woman. ਅੱਗੇ ਹੈਗਾ ਜੀ ਬਰੌਕਸ, ਸਕੈਚਰ।